ਹਾਂਜੀ, ਆਜੋ ਵੀ ਮਿੱਤਰੋ, ਦਿਖਾਉਣੇ ਆ ਤੁਹਾਨੂੰ ਵੀ ਕਿੰਨਾ ਕੁ ਕੰਮ ਕੀਤਾ ਗਾ ਲੱਕੜ ਦਾ ਤੇ ਕਿੱਥੇ ਜੇ ਪਹੁੰਚੀ ਆ ਗੱਡੀ। ਸਭ ਤੋਂ ਪਹਿਲਾਂ ਆਹ ਦੇਖ ਲਓ, ਆਹ ਪੱਲੇ ਇਹੋ ਜਿਹੇ ਬਣਦੇ ਹੈਗੇ। ਇੰਨੀ ਮੋਟਾਈ ਆ, ਲਗਭਗ ਇੱਕ ਇੰਚ ਦੇ ਉੱਤੇ ਹੀ ਆ, ਇੰਚ ਤੋਂ ਇੰਚ ਕੀ ਮੰਨ ਲਈਏ। ਆਹ ਪੱਲਾ ਅਜੇ ਤਿਆਰ ਕਰਨ ਵਾਲਾ। ਆਹ ਲੌਕ ਵਾਸਤੇ ਛੱਡਿਆ, ਲੌਕ ਲੱਗੂਗਾ ਇੱਥੇ। ਐਂ ਕੀਤਾ ਤਿਆਰ, ਵਿਚਾਲੇ ਪਾਤੀ ਲੱਕੜ, ਪਾਸੇ ਤੇ ਆ ਗਈਆਂ ਪਲਾਈਆਂ ਤੇ ਮੇਖਾਂ ਹੀ ਬਹੁਤ ਲੱਗੀਆਂ ਵੇ, ਬਰੀਕ ਮੇਖਾਂ ਵੇ। ਇਹ ਪਲਾਈ ਵਾਲੇ ਤਿਆਰ ਕੀਤੇ ਆਪਾਂ, ਬੋਰਡ ਵਾਲੇ ਨਹੀਂ। ਇਹਦੀ ਮਜ਼ਬੂਤੀ ਜ਼ਿਆਦਾ ਆ, ਉਦੋਂ ਹੈਵੀ ਆ ਪੱਲਾ ਇਹ। ਇੱਧਰ ਆਹ ਵੇਸਟੇਜ ਹੈ ਲੱਕੜ ਜਿਹੜੀ ਸਕ੍ਰੈਪ, ਇਹਦਾ ਕੋਈ ਕੰਮ ਨਹੀਂ। ਬਾਕੀ ਜਿਹੜੀ ਕੰਮ ਆਉਂਦੀ ਹੋਈ ਵਿੱਚੋਂ ਉਹ ਵਰਤਾਂਗੇ। ਬਾਕੀ ਇੱਕ ਪੱਲਾ ਉੱਧਰ ਬਣਿਆ ਪਿਆ ਤੇ ਪੰਜ ਪੱਲੇ ਇੱਧਰ ਬਣੇ ਪਏ ਆ। ਆਹ ਸਾਰਿਆਂ ਨਾਲੋਂ ਵੱਡਾ ਹੈਗਾ ਥੱਲੜਾ, ਆਹ ਉਤਲੇ ਛੋਟੇ ਆ। ਆਹ ਮੇਰੇ ਹਿਸਾਬ ਨਾਲ ਬਾਥਰੂਮ ਦਾ ਆਹ ਚੀਜ਼ ਆ। ਇੱਧਰ ਆਹ ਕੱਟੀਆਂ ਪਈਆਂ ਲੱਕੜਾਂ, ਇਹ ਹੈਗੀਆਂ ਮੇਰੇ ਹਿਸਾਬ ਨਾਲ ਵਿੰਡੋ ਵਾਸਤੇ, ਬਾਰੀਆਂ ਵਾਸਤੇ ਇਹ ਸਾਰੀਆਂ ਜਿਹੜੀਆਂ ਕੱਟੀਆਂ ਪਈਆਂ। ਇੱਧਰ ਵੀ ਪਈਆਂ। ਇਹਦੇ ਵਿੱਚੋਂ ਆਹ ਸੁਰਾਖ ਕੱਢੇ ਵੇ ਆ। ਇਹਦੇ ਇਹਦੇ ਨਾਲ ਹੀ ਜੁੜਦੀ ਹੈ ਮੇਰੇ ਹਿਸਾਬ ਨਾਲ, ਜੋੜ ਐਂ ਲੱਗਦਾ, ਇਹਦੇ ਵਿੱਚ ਫਸਾ ਕੇ ਦੂਜੇ ਪਾਸੋਂ ਫੇਰ ਜੋੜ ਲਾਉਂਦੇ ਆ। ਸਾਰਾ ਕੰਮ ਮਸ਼ੀਨ 'ਤੇ ਹੁੰਦਾ। ਮਸ਼ੀਨ ਵੀ ਹੋਊਗੀ ਮਹਿੰਗੀ ਵਾਹਵਾ, ਮੇਰੇ ਹਿਸਾਬ ਨਾਲ ਲੱਖ ਡੇਢ ਲੱਖ ਦੀ ਤਾਂ ਹੋਊਗੀ। ਮਹਿੰਗਾ ਜਲਸਾ। ਬਾਕੀ ਇੱਧਰ ਸੰਦ ਸੰਦੇੜੇ ਪਏ ਆ। ਇੱਧਰ ਫੈਵੀਕੋਲ, ਇਹ ਖੋਲ੍ਹ ਲਿਆ ਸੀਗਾ ਕੱਲ੍ਹ, ਕਿਉਂਕਿ ਫੇਰ ਹੀ ਪਲਾਈਆਂ ਜੁੜਦੀਆਂ। ਆਹ ਪਏ ਆ ਹਜੇ ਬਚੇ, ਇਹ ਇਹਨਾਂ ਦਾ ਹਜੇ ਕੋਈ ਕੰਮ ਨਹੀਂ ਕੀਤਾ। ਫੱਟੇ ਜਿਹੇ ਵੀ ਕੇਰਾਂ ਪੱਲੇ ਪੱਲੇ ਲਾਉਣਗੇ ਮੇਰੇ ਹਿਸਾਬ ਨਾਲ।
ਇੱਧਰ ਜਾਲੀ ਵਾਲਾ ਪੱਲਾ ਅਤੇ ਦੂਜਾ ਸਮਰੈਕੇ ਵਾਲਾ ਲਾਉਣਾ ਗਾ ਦੋ, ਅਤੇ ਇੱਥੇ ਦੋ ਜਾਲੀ ਵਾਲੇ ਹੋ ਜਾਣਗੇ ਬਾਹਰਲੇ ਪਾਸੇ, ਕਿਉਂਕਿ ਬਾਹਰ ਵੱਡਾ ਗਾ ਇਹ, ਅਤੇ ਦੋ ਹੀ ਅੰਦਰ ਹੋ ਜਾਣਗੇ ਦੂਜੇ ਛੋਟੇ। ਅਤੇ ਇੱਕ ਬੰਦ, ਦੋ ਬੰਦ ਰਿਹਾ ਕਰਨਗੇ ਹਰ ਵਕਤ, ਇੱਕ ਜਾਲੀ ਵਾਲਾ ਅਤੇ ਦੂਜਾ, ਅਤੇ ਇੱਕ ਪਾਸਾ ਖੋਲ੍ਹ ਲਿਆ ਕਰੂ। ਚਾਰ ਫੁੱਟ ਦਾ ਇਹ, ਦੋ ਫੁੱਟ ਥਾਂ ਵਿੱਚ ਦੀ ਬੰਦਾ ਆਰਾਮ ਨਾਲ ਟੱਪ ਜਾਂਦਾ। ਅਤੇ ਦੋ ਇੱਥੇ ਹੋ ਗਏ, ਇੱਧਰ ਇੱਕ ਇੱਕ ਹੀ ਲਾਵਾਂਗੇ, ਇਕੱਲਾ ਸਮਰੇਕੇ ਵਾਲਾ ਸਿੰਪਲ ਪੱਲਾ ਲਾਵਾਂਗੇ। ਇੱਧਰ ਵੀ ਸਿੰਪਲ, ਇੱਧਰ ਵੀ, ਅਤੇ ਤਾਹਾਂ ਲਾਵਾਂਗੇ ਆਪਾਂ ਜਿਹੜਾ ਇੱਥੇ ਆਪਾਂ ਸਮਰੈਕੇ ਵਾਲਾ ਵੀ ਨਹੀਂ ਲਾਉਂਦੇ, ਇੱਥੇ ਆਮ ਹੀ ਲਾਵਾਂਗੇ ਪੱਲਾ। ਵਾਟਰਪਰੂਫ ਜਿਹੜੀ ਉਹ ਹੁੰਦੀ ਹੈਗੀ ਪਲਾਈ, ਉਹ ਲਾਵਾਂਗੇ ਇੱਥੇ, ਉਹ ਬਦਲ ਕੇ ਲਿਆਉਣੀ ਅੱਜ। ਅਤੇ ਕਿਉਂਕਿ ਬਾਹਰੋਂ ਵਾਛੜ ਵੂਛੜ ਦਾ ਪਾਣੀ ਪਿਆ ਕਰਨਾ ਗਾ ਪੱਲੇ 'ਤੇ, ਨਹੀਂ ਛੇਤੀ ਫਿਰ ਖਰਾਬ ਹੋਣ ਦਾ ਡਰ ਆ, ਤਾਂ ਕਰਕੇ ਇੱਥੇ ਫਿਰ ਚੰਗੀ ਪਲਾਈ ਲਾ ਦਿਆਂਗੇ ਥੋੜ੍ਹੀ ਜਿਹੀ, ਵੀ ਛੇਤੀ ਖਰਾਬ ਨਾ ਹੋਵੇ। ਬਾਕੀ ਹਜੇ ਦੋ ਦਿਨ ਹੀ ਹੋਏ ਹੈਗੇ ਕੰਮ ਚੱਲਦੇ ਨੂੰ, ਅਤੇ ਲੱਗਣਗੇ ਹਜੇ ਅੱਠ ਦਸ ਦਿਨ ਤਾਂ ਆਰਾਮ ਨਾਲ ਹੀ ਲੱਗ ਜਾਣਗੇ ਹੋਰ। ਹਜੇ ਸਮਰੈਕਾ ਲੈ ਕੇ ਆਉਣਾ, ਸ਼ੀਸ਼ਾ ਵੀ ਲੈ ਕੇ ਆਉਣਾ ਹਜੇ। ਸਾਫ਼ ਸਾਫ਼ ਹੋ ਜਾਂਦੀ ਹੈ ਲੱਕੜ ਜੀ, ਪਹਿਲਾਂ ਹੋਰੋਂ ਸੀਗੀ ਜਦੋਂ ਲਿਆਂਦੀ ਸੀ, ਹੁਣ ਜਮਾਂ ਐਨ ਹੌਲੀ ਜਿਹੀ ਬਣ ਗਈ, ਜਮਾਂ ਸਾਫ਼ ਸਾਫ਼। ਇੱਧਰ ਆਹ ਦੋ ਟੁਕੜੇ ਜਿਹੇ ਜਿਹੇ ਪਏ ਆ, ਇਹ ਵਾਪਸ ਕਰਕੇ ਲੈ ਕੇ ਆਉਣੇ ਆ। ਇੱਧਰ ਜਿਹੜਾ ਬੂਰਾ ਸੀਗਾ ਇਹਦਾ ਭਰਤਾ, ਗੱਟੇ ਭਰਤੇ ਇਹਦੇ। ਇੱਧਰ ਆਹ ਬੂਰਾ ਦੇਖਦੇ ਹਾਂ, ਇਹ ਅੱਗ ਉੱਗ ਮਚਾ ਲਿਆ ਕਰਾਂਗੇ, ਹੋਰ ਤਾਂ ਕੀ ਕੰਮ ਆਉਣਾ ਇਹ। ਬਹੁਤ ਫੰਕਸ਼ਨ ਆ ਇਹਦੇ 'ਚ, ਫੰਕਸ਼ਨ ਬਹੁਤ ਆ ਇਹਦੇ 'ਚ।
ਆਪਣਾ ਹਿਸਾਬੋਂ ਬਾਹਰ ਆ, ਮਿਸਤਰੀ ਨੂੰ ਪਤਾ ਲੱਗਦਾ ਕੀ ਚੀਜ਼ ਆ। ਆਹ ਕਟਰ ਦਾ ਬਲੇਡ ਜਿਹੜਾ, ਆਹ ਚੀਜ਼। ਬਾਕੀ ਦਿਖਾਉਂਦੇ ਆਂਗੇ ਹੋਰ ਵੀ। ਹਾਂਜੀ, ਜੋੜੀਆਂ ਲਾਉਣ ਤੋਂ ਬਾਅਦ ਹੁਣ ਵਾਰੀ ਆ ਗਈ ਸਮਰੈਕੇ ਦੀ ਸਿਲੈਕਸ਼ਨ ਦੀ। ਆਹ ਹੈਗੀ ਹੈਗੀ ਬੁੱਕ 'ਚ ਅੱਡ ਅੱਡ ਡਿਜ਼ਾਈਨਾਂ ਦੇ ਹੈਗੇ ਹੈਗੇ ਸਮਰੈਕੇ, ਤੇ ਇਹਦੇ 'ਚੋਂ ਸਿਲੈਕਟ ਕਰਨਾ ਆਪਾਂ ਕੋਈ ਵੀ ਕਿਹੜਾ ਲਾਉਣਾ। ਲਾਉਣਾ ਡਾਰਕ ਆ। ਆਹ ਆ ਗਈ ਜਿਵੇਂ ਇਸ ਤਰ੍ਹਾਂ ਦਾ, ਕਿਉਂਕਿ ਕਲਰ ਗੋਲਡਨ ਬਰਾਊਨ ਕੀਤਾ ਵਿਆ, ਤਾਂ ਕਰਕੇ ਇਹੋ ਜਿਹਾ ਲਾਉਣਾ। ਅਸੀਂ ਸਿਲੈਕਟ ਕੀਤਾ ਸੀਗਾ ਇੱਕ, ਉਹ ਦਿਖਾਉਣਾ ਮੈਂ। ਡਿਜ਼ਾਈਨ ਬਹੁਤ ਆ। ਕਿਹੜਾ ਕੀਤਾ ਸੀ ਆਪਾਂ? ਕਿੱਧਰ ਗਿਆ? ਆਹ ਪਿਆ, ਆਹ ਕੀਤਾ ਅਸੀਂ ਸਿਲੈਕਟ ਆਹ ਚੀਜ਼। ਦੱਸੋ ਕਿਵੇਂ ਆ, ਕਮੈਂਟ ਕਰਕੇ ਦੱਸੋ ਵੀ ਸੈੱਟ ਆ ਲਾ ਦਈਏ ਇਹ। ਹਜੇ ਆਪਾਂ ਲਿਆਂਦਾ ਨਹੀਂ ਖਰੀਦ ਕੇ, ਇਹ ਬੁੱਕ ਹੀ ਲਿਆਂਦੀ ਹੈਗੀ ਦੁਕਾਨ ਵਾਲਿਆਂ ਤੋਂ ਜਿੱਥੋਂ ਲਿਆਉਣਾ, ਤਾਂ ਕਰਕੇ ਸਿਲੈਕਟ ਹੀ ਕਰਨਾ ਹਜੇ ਆਹ ਹੈਗਾ। ਦੱਸੋ ਫਿਰ ਲੱਗ ਇਹ ਕਿ ਨਹੀਂ, ਕਿ ਹੋਰ ਲਾਈਏ ਕੋਈ ਇਹਨਾਂ 'ਚ, ਜਾਂ ਆਹ ਆਹ ਚੀਜ਼। ਆਹ ਸਾਰੇ ਸੈੱਟ ਆ ਗਏ ਜਿਹੜੇ ਹੁਣ ਚੱਲਦੇ ਆ, ਇਹੀ ਹੈ। ਡਾਰਕ ਜੇ ਲਾਉਣਾ ਆਹ, ਜਿਵੇਂ ਇਹ ਬਾਹਲਾ ਡਾਰਕ ਵੀ ਨਹੀਂ ਤੇ ਬਾਹਲਾ ਲਾਈਟ ਵੀ ਨਹੀਂ, ਹਿਸਾਬ ਜਿਹੇ ਦਾ ਆਹ ਚੀਜ਼ ਜਿਵੇਂ, ਜਾਂ ਆਹ ਚੀਜ਼ ਹੋ ਗਈ। ਆਹ ਸਾਰੇ ਸੋਹਣੇ ਆ ਗਏ ਡਿਜ਼ਾਈਨ। ਦੱਸੋ ਫਿਰ ਕਮੈਂਟ ਕਰਕੇ ਕਿਹੜਾ ਲਾਈਏ। ਲਾ ਦਈਏ ਆਹ। ਆਹ ਸਿਲੈਕਟ ਕੀਤਾ, ਘਰਦਿਆਂ ਨੇ ਕਹਿੰਦੇ ਇਹ ਲਾਉਣਾ। ਕਿਹੜਾ ਇਹ, ਨਾਂ ਕੀ ਇਹਦਾ?
ਹਾਰਟ ਵਾਲਨਟ ਆਹ ਇੱਧਰ ਲਿਖਿਆ ਹੋਇਆ, ਪੁੱਠਾ ਲਿਖਿਆ ਹੋਇਆ ਆਹ। ਇਹ ਇੱਧਰੋਂ ਦਿਖਾਈਏ, ਆਹ ਵੇ ਹਾਰਟ ਵਾਲਨਟ। ਬਾਕੀ ਤੁਹਾਨੂੰ ਡਿਜ਼ਾਈਨ ਹੋਰ ਵੀ ਦਿਖਾ ਦਿੰਦੇ ਆਗੇ ਵੀ ਕਿੰਨੇ। ਆਹ ਥੋੜ੍ਹਾ ਹੈ ਵੀ ਸੋਹਣਾ ਆਹ। ਬਾਕੀ ਬਾਹਲੇ ਤਰ੍ਹਾਂ ਦੇ ਹੈਗੇ, ਇਹਨਾਂ 'ਚੋਂ ਸਿਲੈਕਟ ਕਰਨਾ ਵੀ ਥੋੜ੍ਹਾ ਜਿਹਾ ਔਖਾ। ਆਹ ਤਾਂ ਚਿੱਟੇ ਹੀ ਆ ਗਏ ਵਿੱਚ, ਆਹ ਜਮਾ ਕਾਲਾ ਆ ਗਿਆ। ਇੱਧਰ ਆ ਚੀਜ਼ਾਂ,
ਤਾਂ ਹੁਣ ਸਿੱਧੀ ਤੋੜਨਾ ਇਹ ਰੱਖੀ ਰੱਖੋ।
ਇਹ ਬਾਰਾਂ ਵਾਲੇ ਨਹੀਂ ਮੇਰੇ ਹਿਸਾਬ ਨਾਲ, ਦਰਵਾਜ਼ਿਆਂ ਵਾਲੇ ਨਹੀਂ, ਇਹ ਹੋਰ ਚੀਜ਼ ਵਾਲੇ ਆ ਕਿਸੇ ਵਾਲੇ। ਆਹ ਕਾਲਾ ਵੀ। ਬਾਕੀ ਅਸੀਂ ਤਾਂ ਉਹੀ ਸਿਲੈਕਟ ਕੀਤੇ ਆ। ਆਹ ਸਿਲੈਕਟ ਕੀਤਾ ਆਪਾਂ, ਆਹ ਜਾਂ ਆਹ, ਇਹਨਾਂ ਚਾਰਾਂ ਚੋਂ ਲਾਵਾਂਗੇ ਕੋਈ ਨਾ ਕੋਈ, ਇਹਨਾਂ ਚੋਂ ਕੋਈ ਨਾ ਕੋਈ ਲਾ ਦਿਆਂਗੇ। ਆਹੀ ਸੈੱਟ ਆ ਨਾ
ਹੂੰ, ਇਹ ਸੈੱਟ ਆਹ ਵੱਡਾ ਲੰਮਾ ਜਿਹਾ ਹੀ ਮਿਲਦਾ ਲੰਮਾ।
ਹਰਟ ਵਾਲਨਟ, ਇਹ ਲਾ ਦਿਆਂਗੇ ਆਪਾਂ। ਬਾਕੀ ਜ਼ਰੂਰ ਦੱਸਿਓ ਵੀ ਲਾ ਦਈਏ ਇਹ ਚੱਲਦਾ ਡਿਜ਼ਾਈਨ, ਲਾਇਆ ਕਿਸੇ ਨੇ ਇਦੋਂ ਪਹਿਲਾਂ ਇਹ। ਲਓ ਵੀ ਮਿੱਤਰੋ, ਕੰਮ ਆਪਣਾ ਦਿਨੋਂ ਦਿਨ ਖਤਮ ਹੋਣ ਵੱਲ ਵੱਧ ਰਿਹਾ। ਇੱਧਰ ਪੱਲਾ ਲਾਤਾ ਗਾ ਡਰਾਇੰਗ ਰੂਮ ਦਾ, ਇੱਕ ਵਾਰੀ ਪੱਲੇ ਟੰਗਣੇ ਆਗੇ, ਉਹਦੋਂ ਬਾਅਦ ਸਮਰੈਕਾ ਲਾ ਕੇ ਕੱਲ੍ਹ ਪਰਸੋਂ ਤੱਕ ਆਪਾਂ ਸਮਰੈਕਾ ਵੀ ਲੈ ਆਉਣਾ, ਅਤੇ ਉਦੋਂ ਬਾਅਦ ਇੱਕ ਵਾਰੀ ਲਾ ਕੇ ਕੱਚੇ ਟੰਗੇ ਹਜੇ, ਉਦੋਂ ਬਾਅਦ ਲਾ ਕੇ ਅਤੇ ਫੈਵੀਕੋਲ ਨਾਲ ਸਮਰੈਕਾ ਲਾਉਣਗੇ। ਆਹ ਪੱਲਾ ਬਣ ਲਿਆ ਗਾ ਇੱਥੋਂ ਵਾਲਾ ਮੇਨ ਐਂਟਰੈਂਸ ਵਾਲਾ, ਚਾਰ ਪੱਲੇ ਬਣਨੇ ਜਿਹੜੇ, ਦੋ ਜਾਲੀ ਵਾਲੇ, ਦੋ ਦੂਜੇ। ਅਤੇ ਇੱਧਰ ਵੀ ਟੰਗਤਾ ਬੈੱਡਰੂਮ ਦਾ ਬਾਹਰ ਵੀ ਟੰਗਤਾ, ਇੱਧਰ ਵੀ ਅਤੇ ਇੱਧਰ ਵੀ ਬੈੱਡਰੂਮ ਦਾ, ਚਾਰ ਪੱਲੇ ਟੰਗਤੇ ਆ। ਲੱਕੜ ਦਾ ਬੂਰਾ ਬਹੁਤ ਬਣਦਾ। ਆਹ ਚੀਜ਼ਾਂ ਬਣਾਈਆਂ ਪਈਆਂ ਇਹ ਬਾਰੀਆਂ ਵਾਸਤੇ ਮੇਰੇ ਹਿਸਾਬ ਨਾਲ। ਇੱਕ ਵਾਰੀ ਕੱਚੇ ਟੰਗੇ ਹੈਗੇ ਪੱਲੇ, ਕੇਰਾਂ ਸੈਟਿੰਗ ਕਰਨੀ ਔਖੀ ਹੁੰਦੀ ਹੈਗੀ, ਥੱਲੋਂ ਵਿੱਥ ਵੁੱਥ ਦਾ ਹਿਸਾਬ ਰੱਖਣਾ ਹੁੰਦਾ, ਤਾਂ ਕਰਕੇ ਇੱਕ ਵਾਰੀ ਟੰਗ ਕੇ ਮਗਰੋਂ ਫਿਰ ਲਾਹ ਕੇ ਅਤੇ ਉਹ ਕਰਨਗੇ, ਸਮਰੈਕਾ ਲਾ ਦੇਣਗੇ।
ਆ ਕਰ ਦੋ ਇਕੱਠਾ, ਪਾ ਦੋ ਗੱਟਿਆਂ 'ਚ। ਬਾਕੀ ਇਹੀ ਆਪਣੀ ਵੀਡੀਓ ਸੀ ਅੱਜ ਦੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਸਰਮਾਇਕਾ ਲਾਈਏ, ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ ਹੁਣ।